ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਲਵਾਓ ਜੀ ਹਾਜ਼ਰੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਪਿੰਡ ਰੁੜਕੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ, ਆਪ ਜਾਣਦੇ ਹੀ ਆ, ਸਫ਼ਰ ਦੀ ਆਪਾਂ ਜਦੋਂ ਵੀ ਸ਼ੁਰੂਆਤ ਕਰੀਏ ਨਵੇਂ ਦੀ, ਪਹਿਲਾਂ ਗੁਰੂ ਘਰੇ ਆਈਦਾ ਤੇ ਗੁਰੂ ਘਰੋਂ ਦਰਸ਼ਨ ਕਰਕੇ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਤੇ ਗੁਰੂ ਤੋਂ ਥਾਪੜਾ ਲੈ ਕੇ ਫੇਰ ਸਫ਼ਰ ਵੱਲ ਵਧੀਦਾ ਆ। ਇਸ ਕਰਕੇ ਅੱਜ ਵੀ ਆਪਣੀ ਸਫ਼ਰ ਦੀ ਤਿਆਰੀ ਆ। ਪਹਿਲਾ ਦਿਨ ਆ ਸਫ਼ਰ ਦਾ। ਸਫ਼ਰ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆ ਜਾਓ, ਗੁਰੂ ਚਰਨਾਂ 'ਚ ਲਵਾਉਂਦੇ ਆ ਜੀ ਹਾਜ਼ਰੀ। ਆ ਜਾਓ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਧੰਨ ਦਸੇ ਪਾਤਸ਼ਾਹੀਆਂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਕੋਟਨ ਕੋਟ ਪ੍ਰਣਾਮ ਸਿੰਘਾਂ ਤੇ ਸਿੰਘਣੀਆਂ ਸ਼ਹੀਦੀ ਨੂੰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ, ਕਰੋ ਗੁਰੂ ਜੀ ਤੋਂ ਖੁਸ਼ੀਆਂ ਪ੍ਰਾਪਤ ਤੇ ਗੁਰੂ ਜੀ ਦਾਸ ਦੀ ਵੀ ਹਾਜ਼ਰੀ ਪ੍ਰਵਾਨ ਕਰਨ। ਸੰਗਤ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਗੁਰਦੁਆਰਾ ਸਿੰਘ ਸਭਾ, ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ। ਨਵੇਂ ਸਫ਼ਰ ਦੀ ਸ਼ੁਰੂਆਤ ਹੈ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਅੰਗ ਸੰਗ ਸਹਾਈ ਹੋ ਕੇ ਦਾਸ ਦਾ ਸਫ਼ਰ ਆਪ ਬਾਂਹ ਫੜ ਕੇ ਫਤਿਹ ਕਰਵਾਉਣਾ ਸੱਚੇ ਪਾਤਸ਼ਾਹ ਜੀ। ਆਪ ਹੀ ਦਾਸ ਨੂੰ ਥਾਪੜਾ ਦੇ ਕੇ ਤੋਰਨਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਵੀ ਕਰ ਲਏ ਆਪਾਂ, ਗੁਰੂ ਚਰਨਾਂ 'ਚ ਹਾਜ਼ਰੀ ਵੀ ਲਵਾ ਲਈ ਤੇ ਆਪ ਜੀ ਨੂੰ ਵੀ ਵੀਡੀਓ ਦੇ ਜ਼ਰੀਏ ਕਰਵਾਤੇ। ਤੇ ਲਵਾਓ ਹਾਜ਼ਰੀ। ਆ ਜਾਓ ਜੀ, ਹੁਣ ਫੇਰ ਵਧਦੇ ਹਾਂ ਸਫ਼ਰ ਵੱਲ। ਘਰ ਜਾ ਕੇ ਚੱਕਦੇ ਹਾਂ ਤੂਫਾਨ, ਛੱਡਦੇ ਹਾਂ ਤੂਫਾਨ ਦੀਆਂ ਲਗਾਮਾਂ। ਤੇ ਸਫ਼ਰ ਆਪਣਾ ਸੰਗਤ ਜੀ ਇਹ ਸਾਰਾ ਗੁਰੂ ਘਰਾਂ ਦਾ ਹੀ ਹੋਊਗਾ ਤੇ ਥੋੜ੍ਹਾ ਜਿਹਾ ਜਾ ਕੇ ਉੱਤਰਾਖੰਡ ਦੇ ਵਿੱਚ ਆਲਾ ਦੁਆਲਾ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਫ਼ਰ 'ਚ ਐਤਕੀਂ ਆਪਣੇ ਨਾਲ ਆਪਣਾ ਇੱਕ ਸਾਥੀ ਵੀ ਆ, ਉਹ ਵੀ ਤੁਹਾਨੂੰ ਮਿਲਾਵਾਂਗੇ ਅੱਜ। ਤੇ ਸਾਥੀ ਉਹ ਮਹਾਰਥੀ ਆ ਸਾਈਕਲਿੰਗ ਦੇ ਇੱਕ ਕਿਸਮ ਦੇ, ਉਹ ਤਾਂ 400-400 ਕਿਲੋਮੀਟਰ ਵੀ ਦਿਹਾੜੀ ਦਾ ਚਲਾ ਦਿੰਦੇ ਆ। ਸੱਚੇ ਪਾਤਸ਼ਾਹ ਜੀ ਦਾਸ ਨੂੰ ਵੀ ਬਲ ਬਖਸ਼ਣਾ, ਬਰਾਬਰ ਹੀ ਲਗਾਮਾਂ ਛੱਡ ਕੇ ਤੂਫਾਨ ਦੀਆਂ ਦਾਸ ਵੀ ਭਜਾਵੇ ਪੂਰਾ ਘੋੜਾ ਉਹਨਾਂ ਦੇ ਨਾਲ। ਆਜੋ ਸੰਗਤ ਜੀ, ਲਾਓ ਫੇਰ ਜੈਕਾਰਾ, ਵਧਦੇ ਹਾਂ ਸਫ਼ਰ ਵੱਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆਪਾਂ ਤੁਸੀਂ ਦੇਖਿਆ ਇਹ ਪਿਛਲੀ ਕਲਿੱਪ 'ਚ ਗੁਰੂ ਘਰ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਆਂਦੀ ਆ, ਥਾਪੜਾ ਲੈ ਆਂਦਾ ਗੁਰੂ ਜੀ ਤੋਂ, ਅਰਦਾਸ ਕਰ ਆਂਦੀ ਆ ਤੇ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ। ਤੇ ਸਫ਼ਰ ਹੈ ਆਪਣਾ ਜੀ ਪੰਜਾਬ ਤੋਂ ਉੱਤਰਾਖੰਡ, ਆਪਣੇ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ। ਤੇ ਉੱਤਰਾਖੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਸਫ਼ਰ ਹੈ ਆਪਣਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੱਕ ਦਾ। ਤੇ ਬਾਕੀ ਬਾਅਦ ਚੋਂ ਹੋਰ ਵੀ ਚੀਜ਼ਾਂ ਐਕਸਪਲੋਰ ਕਰਾਂਗੇ ਉੱਤਰਾਖੰਡ ਦੇ ਵਿੱਚ, ਜੋ ਜੋ ਦੇਖਣ ਨੂੰ ਮਿਲਿਆ ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ। ਤੇ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ, ਅੱਜ ਦਾ ਜਿਹੜਾ ਇਹ ਸਫ਼ਰ ਆ ਸਾਰਾ, ਇਹ ਧਨਾਤਰ ਬੰਦੇ ਨਾਲ ਆਪਾਂ ਕਰਨਾ ਹੈ। ਤੇ ਆਪਣੇ ਦਿਲ ਦੀ ਇਹ ਖੁਆਇਸ਼ ਵੀ ਸੀਗੀ ਵੀ ਉਸ ਬੰਦਿਆਂ ਨਾਲ ਸਫ਼ਰ ਹੋਵੇ। ਤੇ ਬਾਕੀ ਹੋਰ ਬੰਦਿਆਂ ਦੇ ਨਾਂ ਵੀ ਤੁਹਾਡੇ ਨਾਲ ਸਫ਼ਰ ਦੇ ਨਾਲ ਨਾਲ ਜਾਂਦੇ ਜਾਂਦੇ ਸਾਂਝਾ ਕਰਦੇ ਜਾਵਾਂਗੇ, ਕਿਹੜੇ ਬੰਦਿਆਂ ਨਾਲ ਆਪਣੀ ਦਿਲੀ ਤਮੰਨਾ ਆ ਸਫ਼ਰ ਕਰਨ ਦੀ, ਬੜੇ ਚਿਰ ਦੀ ਆ ਇਹ। ਤੇ ਆ ਜਾਓ ਜੀ, ਵਧਦੇ ਹਾਂ ਫਿਰ ਸਫ਼ਰ ਵੱਲ। ਇਸ ਵਾਰ ਆਪਾਂ ਟੈਂਟ, ਸਲੀਪਿੰਗ ਬੈਗ, ਬਾਕੀ ਖਾਣ ਬਣਾਉਣ ਵਾਲਾ ਸਮਾਨ ਉਹ ਕੁਛ ਨਹੀਂ ਚੱਕਿਆ। ਤੇ ਬਾਕੀ ਹੋਰ ਕੀ ਕੀ ਸੰਦਾ ਬੇੜਾ ਨਵਾਂ ਖਰੀਦਿਆ ਆ ਤੇ ਟੀ-ਸ਼ਰਟਾਂ ਕਿਹੜੇ ਲੋਗੋ ਲਾ ਕੇ ਬਣਾਈਆਂ ਆ, ਉਹ ਸਾਰਾ ਤੁਹਾਡੇ ਨਾਲ ਸਫ਼ਰ ਦੇ ਦੌਰਾਨ ਹੀ ਸਾਂਝਾ ਕਰਦੇ ਜਾਵਾਂਗੇ। ਤੇ ਆਹ ਦੋ ਬੈਗ ਆ ਫੱਕਰਾਂ ਦੇ ਤੇ ਇੱਕ ਨਾਲ ਪੰਪ ਤੇ ਉਹ ਵਿੱਚ ਸੈਂਟਰ 'ਚ ਬੈਗ ਹੋ ਗਿਆ, ਉਹ 'ਚ ਪਾਣੀ ਨਹੀਂ ਗਰਮ ਹੁੰਦਾ ਉਹ ਬੈਗ ਦਾ, ਇਹ ਬਹੁਤ ਫਾਇਦਾ ਆ। ਤੇ ਆਪਣੇ ਮੂਹਰੇ ਡਿਕੈਥਲੋਨ ਦਾ ਬੈਗ। ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਚੱਲ ਬਈ ਤੂਫਾਨ ਸਿਆਂ, ਛੱਡੀਏ ਤੇਰੀਆਂ ਲਗਾਮਾਂ ਹੁਣ। ਤੇ ਅੱਜ ਦਾ ਸਫ਼ਰ ਆਪਣਾ ਹੋਊਗਾ ਗੁਰਦੁਆਰਾ ਨਾਡਾ ਸਾਹਿਬ, ਪੰਚਕੂਲਾ 'ਚ ਪੈਂਦਾ ਜਿਹੜਾ। ਤੇ ਘੱਟੋ ਘੱਟ ਸਫ਼ਰ ਆਪਣਾ ਅੱਜ ਦਾ ਬਣ ਜਾਣਾ 170-80 ਕਿਲੋਮੀਟਰ ਦੇ ਲਾਗੇ, 170 ਜਾਂ 180। ਲਓ ਜੀ, ਪਹੁੰਚ ਗਏ ਆਪਾਂ ਪਿੰਡ ਰੁੜਕੀ ਤੋਂ ਚੱਲ ਕੇ ਸ਼ਹਿਰ ਗੁਰਾਇਆ। ਤੇ ਗੁਰਾਇਆ ਆਪਾਂ ਫਿਰ SBI ਦਾ ਆਪਣਾ ਅਕਾਊਂਟ ਆ, ਇੱਥੇ ਦਿਖ ਪਿਆ ਆਪਾਂ ਨੂੰ ATM। ਤੇ ਇੱਥੋਂ ਮੈਂ ਕਿਹਾ ਥੋੜ੍ਹਾ ਜਿਹਾ ਕੈਸ਼ ਕਢਾ ਲਈਏ, ਕੋਲ ਕੈਸ਼ ਰੁਪਈਏ ਸਾਰੇ 20 ਆ, ਇਸ ਕਰਕੇ ਕੈਸ਼ ਕੋਲ ਹੋਣਾ ਜ਼ਰੂਰੀ ਆ। ਆ ਜਾਓ, ਕਢਾ ਲਈਏ ਥੋੜ੍ਹੇ ਜਿਹੇ ਪੈਸੇ ਫਿਰ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਆਪਾਂ ਲੁਧਿਆਣੇ ਪਹੁੰਚ ਗਏ ਆ, ਜਲੰਧਰ ਬਾਈਪਾਸ ਦੇ ਲਾਗੇ ਛਾਗੇ। ਉਹ ਜਾਂਦਾ ਮੇਨ ਹਾਈਵੇ ਤੇ ਆਪਾਂ ਥੱਲੇ ਦੀ ਹੋ ਗਏ ਆ ਸਾਈਡ ਸਾਈਡ ਤੇ। ਤੇ ਆਪਾਂ ਲੁਧਿਆਣੇ ਤੋਂ ਕੱਟ ਮਾਰਾਂਗੇ ਸਮਰਾਲਾ ਚੌਂਕ ਤੋਂ। ਸਮਰਾਲਾ ਚੌਂਕ ਤੋਂ ਹੋਵਾਂਗੇ ਚੰਡੀਗੜ੍ਹ ਰੋਡ ਵੱਲ। ਤੇ ਵੀਡੀਓ ਬਣਾਉਣੀ ਬੰਦੇ ਕਰਦੇ ਰੁੜਕੀ ਵਾਲਿਆ, ਕਦੇ ਕੋਈ ਚੰਦ ਨਾ ਚੜ੍ਹਾ ਲਈਂ। ਅੱਜ ਅੱਖਾਂ ਨਾ ਸੌਂ ਸੂੰ ਨਹੀਂ ਹੋਇਆ ਹੈਗਾ ਚੱਜ ਨਾਲ, ਤੇ ਹੁਣ ਵੀ ਜਾਣੀ ਅੱਖ ਜਿਹੀ ਲੱਗਦੀ ਸਾਈਕਲ ਚਲਾਉਂਦਿਆਂ ਦੀ, ਕਿਤੇ ਕਿਤੇ ਝੋਕ ਲੱਗ ਜਾਂਦੀ ਆ। ਹਾਰ ਕੇ ਰੁਕੇ ਉੱਥੇ, ਆਪਣੇ ਟੋਲ ਪਲਾਜ਼ਾ ਲੰਘ ਕੇ ਰੁਕੇ ਸੀਗੇ, 15-20 ਮਿੰਟ ਬੈਠੇ ਉੱਥੇ, ਚਾਹ ਚੂਹ ਪੀਤੀ। ਤੇ ਹੁਣ ਦੇਖਦੇ ਆ ਬਾਕੀ ਕਿੱਦਾਂ। ਨੀਂਦ ਆ ਤਕਰੀਬਨ 20-21 ਦਿਨ ਹੀ ਹੋ ਗਏ ਚੱਜ ਨਾਲ ਸੁੱਤਿਆਂ ਨੂੰ। ਰੋਜ਼ 3-4 ਵਜੇ ਅੱਖ ਲੱਗਦੀ ਸੀਗੀ ਤੇ 6-7 ਵਜੇ ਉੱਠ ਖੜੀਦਾ ਸੀ। ਪਤਾ ਨਹੀਂ ਕੀ ਚੱਕਰ ਹੋਇਆ, ਨੀਂਦ ਨਹੀਂ ਆਉਂਦੀ ਸੀ ਚੱਜ ਨਾਲ। ਤੇ ਅੱਜ ਉਹਦਾ ਜੋ ਨੁਕਸਾਨ ਹੋ ਰਿਹਾ, ਅੱਜ ਪਤਾ ਲੱਗਦਾ ਆ। ਅੱਜ ਸਾਈਕਲ ਚਲਾਉਂਦਿਆਂ ਨੂੰ ਝੋਕ ਜਿਹੀ ਲੱਗਦੀ ਆ, ਅੱਖ ਜਿਹੀ ਲੱਗ ਜਾਂਦੀ ਆ, ਕਿਤੇ ਕਿਤੇ ਸਾਈਕਲ ਢੁਲਕ ਵੀ ਜਾਂਦਾ। ਅੱਜ ਨੀਂਦ ਪੂਰੀ ਹੋਊਗੀ। ਹੈਲੋ, ਬੰਦਾ ਹੱਥ ਖੜ੍ਹਾ ਕਰਦਾ ਜਾਂਦਾ। ਅੱਜ ਜਾ ਕੇ ਘੜੀ 170-80 ਕਿਲੋਮੀਟਰ ਜੋ ਮਾਰਾਂਗੇ, ਸਰੀਰ ਥੱਕੂਗਾ ਤੇ ਫੇਰ ਨੀਂਦ ਵਧੀਆ ਆਊਗੀ, ਕਿਉਂਕਿ ਲੱਗ ਗਿਆ ਆ ਸਰੀਰ ਹੁਣ ਸਾਈਕਲਿੰਗ ਤੇ। ਵੱਖਰਾ ਹੀ ਨਜ਼ਾਰਾ ਆ ਇਹਦਾ ਵੀ। ਲਓ ਜੀ, ਤੂਫਾਨ ਇੱਧਰ ਆਪਾਂ ਛਾਵੇਂ ਲਾਤਾ ਆ ਤੇ ਲੁਧਿਆਣੇ ਤੋਂ ਆਪਾਂ ਬਾਹਰ ਜਿਹਾ ਨਿਕਲ ਆਏ ਆ ਹੁਣ ਚੰਡੀਗੜ੍ਹ ਰੋਡ ਵੱਲ ਨੂੰ। ਲੁਧਿਆਣੇ ਤੋਂ ਬਾਹਰ ਆ ਗਏ ਆ ਆਪਾਂ 7-8 ਕਿਲੋਮੀਟਰ ਤੇ ਸਮਾਂ ਹੋ ਗਿਆ 11 ਵੱਜ ਗਏ ਆ। ਤੇ ਨਾਨਾਂ ਦੀ ਆਪਾਂ ਨੂੰ ਇੱਕ ਰੇਹੜੀ ਜਿਹੀ ਦਿਸੀ ਸੀਗੀ ਤੇ ਮੈਂ ਕਿਹਾ ਚੱਲ ਨਾਨ ਖਾ ਲਈਏ, ਭੁੱਖ ਵੀ ਲੱਗੀ ਆ ਤੇ ਟਾਈਮ ਵੀ ਵਾਹਵਾ ਹੋ ਗਿਆ ਆ। ਇਹ ਕਰਕੇ ਨਾਨ ਖਾਈਏ, ਐਨਰਜੀ ਡਾਊਨਲੋਡ ਕਰੀਏ। ਦਿਨ ਪਹਿਲਾ ਆ, ਜ਼ੋਰ ਖਾਸਾ ਲੱਗਣ ਡਿਆ ਆ। ਪੂਰੀ ਰੁੜਕੀ ਵਾਲੇ ਦੀ ਪਾਂ ਪਾਂ ਹੋਈ ਪਈ ਆ। ਤੇ ਨਾਨ ਖਾ ਕੇ ਐਨਰਜੀ ਬਣਾ ਕੇ ਫੇਰ ਛੱਡਦੀਆਂ ਲਗਾਮਾਂ ਤੇਰੀਆਂ ਤੂਫਾਨ। ਓਏ ਬਹੁਤ ਗਰਮੀ ਆ, ਜਲੂਸ ਕੱਢਿਆ ਪਿਆ ਗਰਮੀ ਨੇ ਅੱਜ ਤਾਂ। ਨਾਨ ਨੂਨ ਖਾ ਕੇ ਚੱਲੇ ਸੀਗੇ ਆਪਾਂ, ਯਾਨੀ ਕਿ ਆ ਗਏ 10 ਕੁ ਕਿਲੋਮੀਟਰ ਉੱਥੋਂ ਨਾਨ ਜਿੱਥੇ ਖਾਧੇ ਸੀ ਆਪਾਂ। ਕੋਹਾੜਾ ਲੰਘ ਆਏ ਯਾਨੀ ਆਪਾਂ ਕੋਹਾੜਾ ਕ੍ਰਾਸ ਕਰਤਾ ਆਪਾਂ। ਗਰਮੀ ਯਾਨੀ ਇੰਨੀ ਕੁ ਆ ਨਾ, ਤੁਹਾਨੂੰ ਵੀ ਪਤਾ ਹੀ ਆ, ਕਿਹੜਾ ਦੱਸਣ ਦੀ ਲੋੜ, ਮੈਂ ਕਿਹੜਾ ਹੋਰ ਕਿਸੇ ਕੰਟਰੀ 'ਚ ਫਿਰਦਾ ਕਿ ਨਹੀਂ, ਪੰਜਾਬ 'ਚ ਹੀ ਆ। ਬਹੁਤ ਗਰਮੀ ਆ ਯਾਰ। ਪੂਰਾ ਪਟੱਕਾ ਪਿਆ ਪਿਆ ਰੁੜਕੀ ਵਾਲੇ ਦਾ। ਐਨਰਜੀ ਡਾਊਨਲੋਡ ਕਰ ਕਰਕੇ ਫੇਰ ਪਹੁੰਚ ਹੋਣਾ ਅੱਜ।
ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਚੰਡੀਗੜ੍ਹ ਰੋਡ ਸਿੱਧਾ ਹੀ ਤੇ ਭੈਣੀ ਸਾਹਿਬ ਆਪਣੇ ਖੱਬੇ ਹੱਥ, ਅੱਗਿਓਂ ਜਾ ਕੇ ਮੁੜ ਜਾਂਦਾ। ਤੇ ਪਰ ਆਪਣਾ ਰੂਟ ਸਿੱਧਾ ਹੀ ਆ, ਮੂਹਰੇ ਪੁਲ ਬਣਦਾ ਆ। ਸਾਈਡ ਦੀ ਹੋ ਜਾਂਗੇ ਰੁੜਕੀ ਵਾਲਿਆ, ਇਹੀ ਤਾਂ ਘੋੜੇ ਦੀ ਮੌਜ ਆ। ਮੌਸਮ ਥੋੜ੍ਹਾ ਠੰਡਾ ਜਿਹਾ ਹੋਇਆ, ਕਹਿਣ ਮੈਂ ਭੂਰ ਜਿਹੀ ਪੈਂਦੀ ਆ, ਮਾੜੀ ਜਿਹੀ ਪੈ ਕੇ ਹਟੀ ਆ ਜਾਣੀ। ਮੌਸਮ ਠੰਡਾ ਹੋ ਗਿਆ ਤੇ ਗੱਲਬਾਤ ਵੀ ਲੱਗ ਪਈ ਆ ਉਤਰਨ। ਤੇ ਗਰਮੀ ਨੇ ਤਾਂ ਮੱਤ ਮਾਰੀ ਪਈ ਸੀ ਬਈ। ਸਤਿਗੁਰੂ ਰਾਮ ਸਿੰਘ ਮਾਰ ਗਿਆ ਜੀ ਇਹ। ਅੱਜ ਤਾਂ ਸਫ਼ਰ ਨਿਕਲਣੇ ਨਹੀਂ ਡਿਆ ਹੈਗਾ। ਲੁਧਿਆਣੇ ਤੋਂ ਮਸੀਂ ਆਪਾਂ 30 ਕੁ ਕਿਲੋਮੀਟਰ ਦੇ ਗੇੜ 'ਚ ਹੀ ਹੱਲੇ ਪਹੁੰਚੇ ਹਾਂ, ਹੱਲੇ ਯਾਨੀ ਕਿ ਖਮਾਣੋਂ ਵੀ ਨਹੀਂ ਆਇਆ ਹੈਗਾ। ਤੇ ਗਰਮੀ ਇੰਨੀ ਆ, ਧੁੱਪ ਇੰਨੀ, ਲੂਹਾ ਇੰਨਾ ਵਰਦਾ ਨਾ, ਗੱਲਾਂ ਹੀ ਛੱਡ ਦਿਓ। ਤੇ ਇਸ ਕਰਕੇ ਆਪਾਂ ਨਾ ਹੁਣ ਇੱਥੇ ਘੰਟਾ ਹੋ ਗਿਆ ਆਪਾਂ ਰੈਸਟ ਕਰਦਿਆਂ ਨੂੰ। ਇੱਧਰ ਲੰਮਾ ਪੈ ਲਿਆ ਸੀ ਆਪਾਂ, ਤੇ ਮੈਂ ਕਿਹਾ ਥੋੜ੍ਹਾ ਠੰਡਾ ਜਿਹਾ ਹੋ ਜਾਵੇ ਯਾਰ, ਬਾਡੀ ਕਿਤੇ ਡੀਹਾਈਡਰੇਟ ਨਾ ਹੋ ਜਾਵੇ ਧੁੱਪ ਦੇ ਨਾਲ, ਕਿਉਂਕਿ ਧੁੱਪ ਬਾਹਲੀ ਕੈੜੀ ਆ। ਦੇਖੋ ਤੇ ਆਹ ਉਧਰ ਸਾਹਮਣੇ ਬੋਰਡ, ਮਾਛੀਵਾੜਾ, ਖਮਾਣੋ, ਖਰੜ, ਕਿਲੋਮੀਟਰ ਨਹੀਂ ਲਿਖੇ ਹੈਗੇ ਆ। ਹੁਣ ਪਰ ਸਟਾਪ ਲਾਵਾਂਗੇ ਜਾ ਕੇ ਖਮਾਣੋ। ਹਾਂਜੀ, ਆਪਣੇ ਖਮਾਣੋ ਮੋਰਿੰਡੇ ਵੱਲ ਨੂੰ ਜਾਂਦਿਆਂ ਨੂੰ ਤੇ ਆਪਾਂ ਨੂੰ ਰਾਸਤੇ 'ਚ ਬਾਈ ਮਿਲੇ, ਬਾਈ ਵੀ ਸਾਈਕਲਿਸਟ ਹੀ ਆ। ਤੇ ਬਾਈ ਹੁਣੀ ਗੱਡੀ ਦੇਖਿਆ ਜਾਂਦਿਆਂ ਨੂੰ ਤੇ ਗੱਡੀ ਮੋੜ ਕੇ ਫਿਰ ਲੈ ਕੇ ਆਏ, ਬਾਈ ਹੁਣੀ ਰੋਕਿਆ ਤੇ ਗੱਲਾਂ ਬਾਤਾਂ ਹੋਈਆਂ। ਤੇ ਬਾਈ ਹੁਣਾਂ ਦਾ ਸੁਭਾਅ ਬਹੁਤ ਸੋਹਣਾ ਆ। ਤੇ ਆ ਜਾਓ, ਤੁਹਾਨੂੰ ਬਾਈਆਂ ਨਾਲ ਮਿਲਾਉਂਦੇ ਆ। ਨਾਲੇ ਤੁਹਾਨੂੰ ਪਤਾ ਜਦੋਂ ਸਾਈਕਲਿਸਟ ਸਾਈਕਲਿਸਟ ਨੂੰ ਮਿਲਦਾ, ਇੱਕ ਵੱਖਰਾ ਚਾਅ ਚੜ੍ਹ ਜਾਂਦਾ। ਆ ਜਾਓ, ਮਿਲਾਉਂਦੇ ਜੀ ਤੁਹਾਨੂੰ ਬਾਈਆਂ ਨਾਲ। ਪਹਿਲਾਂ ਤਾਂ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ।
ਤੇ ਵੀਰ ਹੋਣੀ ਮਿਲੇ ਜੀ ਸਾਨੂੰ ਅੱਜ। ਆਪਣਾ ਪਿੰਡ ਹੈਗਾ ਉੱਚਾ ਜਟਾਣਾ, ਤੇ ਇਹ ਨੇ ਆਪਣੇ ਫਗਵਾੜੇ ਕੋਲੇ ਪਿੰਡ ਹੈ ਇਹਨਾਂ ਦਾ, ਵੀਰ ਹੋਣਾਂ ਦਾ ਰੁੜਕੀ। ਤੇ ਇਹ ਚਲੋ ਸਾਨੂੰ ਪਿੱਛੋਂ ਥੋੜ੍ਹਾ ਜਿਹਾ 2 ਕਿਲੋਮੀਟਰ ਪਿੱਛੇ ਸਾਨੂੰ ਮਿਲੇ ਸੀਗੇ। ਤੇ ਚਲੋ ਸਾਈਕਲਿਸਟ ਤਾਂ ਨਹੀਂ ਕਹਿ ਸਕਦੇ ਅਸੀਂ, ਅਸੀਂ ਜਾਣੀ ਨਵਾਂ ਸਟਾਰਟ ਕੀਤਾ।
ਉਹ ਨਹੀਂ ਨਹੀਂ ਭਾਈ, ਨਵਾਂ ਪੁਰਾਣਾ ਨਹੀਂ ਕੁਛ ਵੀ ਹੁੰਦਾ।
ਨਹੀਂ, ਤੁਹਾਡੇ ਵਰਗੇ ਵੀਰਾਂ ਭਾਈਆਂ ਨੂੰ ਦੇਖ ਕੇ ਹੀ ਅਸੀਂ
ਬਸ ਸਾਈਕਲ ਚੱਕ ਲਿਆ, ਸਮਝ ਲਓ ਜੀ। ਨਵਾਂ ਕਿੱਦਾਂ ਭਾਈ, ਤੁਸੀਂ ਆਪ ਸੋਚੋ, ਤੁਸੀਂ ਬਚਪਨ ਦੇ ਵਿੱਚ ਵੀ ਸਾਈਕਲ ਚਲਾਇਆ ਨਾ।
ਨਹੀਂ ਚਲੋ ਉੱਦਾਂ ਆਪਾਂ ਕਹਿੰਦੇ ਵੀ ਸ਼ੌਂਕ ਉਦੋਂ ਦਾ ਸੀਗਾ, ਚਲੋ ਵੀ
ਬਚਪਨ 'ਚ ਨਿਆਣਾ ਜਦੋਂ ਰੋਂਦਾ ਆ, ਪਹਿਲਾਂ ਸਾਈਕਲ ਹੀ ਮੰਗਦਾ।
ਹਾਂ, ਸਾਈਕਲ ਹੀ।
ਹਾਂ ਭਾਈ, ਸਾਈਕਲਿੰਗ ਦੇ ਵਿੱਚ ਕੋਈ ਨਵਾਂ ਪੁਰਾਣਾ ਨਹੀਂ ਭਾਜੀ।
ਸਹੀ ਹੈ, ਸਹੀ ਹੈ, ਹਾਂਜੀ।
ਤੇ ਭਾਜੀ ਆਪਣਾ ਨਾਂ ਦੱਸਿਓ ਪਹਿਲਾਂ।
ਮੇਰਾ ਨਾਮ ਹੈ ਰਣਵੀਰ ਸਿੰਘ ਜੀ।
ਰਣਵੀਰ ਸਿੰਘ, ਪਿੰਡ ਉੱਚਾ ਜਟਾਣਾ, ਪਿੰਡ ਜਟਾਣਾ। ਭਾਜੀ ਆਪਣਾ?
ਜਸਕਰਨ ਸਿੰਘ ਜੀ।
ਜਸਕਰਨ ਸਿੰਘ ਹੈ ਨਾ।
ਭਾਜੀ ਆਪਣਾ?
ਹਰਦੀਪ ਸਿੰਘ ਜਟਾਣਾ।
ਹਰਦੀਪ ਸਿੰਘ ਜਟਾਣਾ ਨਾ। ਇਹ ਤਿੰਨੇ ਬਾਈ ਸਾਈਕਲਿਸਟ ਆ। ਤੇ ਇੱਧਰ ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਜ਼ੁਰਗ ਨੇ ਸਾਡੇ ਜਗਤਾਰ ਸਿੰਘ।
ਜਗਤਾਰ ਸਿੰਘ।
ਇਹ ਜਗਤਾਰ ਸਿੰਘ ਆ ਬਾਈ ਜੀ।
ਹਾਂ,
ਇਹ ਤਾਂ ਸਾਨੂੰ ਮੋਟੀਵੇਟ ਕਰਦੇ ਨੇ, ਇੱਥੋਂ ਅਸੀਂ ਇਹਨਾਂ ਕੋਲ ਤੁਰਦੇ ਆ।
ਇਹ ਸਾਨੂੰ ਮੋਟੀਵੇਟ ਕਰਨ ਵਾਲੇ ਜੋ ਨੇ ਵੀ ਤੁਸੀਂ ਕਰੋ, ਆਹ ਕੰਮ ਕਰੋ, ਵਧੀਆ ਲੱਗਦਾ ਹਨਾ।
ਨਹੀਂ ਨਹੀਂ, ਵਧੀਆ ਆ।
ਚਲੋ ਬਜ਼ੁਰਗਾਂ ਨਾਲ ਅਸੀਂ ਉਦਣ ਜਿੱਦਣ ਅਸੀਂ ਆਪਣਾ, ਚਲੋ ਅਸੀਂ ਪਹਿਲਾਂ ਆਪਣਾ ਟ੍ਰਿਪ ਕੀਤਾ ਸੀ,
ਇਹਨਾਂ ਦੇ ਕੋਲ ਹੀ ਅਸੀਂ ਇੱਥੇ ਤੁਰੇ ਆ ਜਦ ਤੱਕ।
ਹਾਂਜੀ ਹਾਂਜੀ
ਜਿਹੜੇ ਆਪਣੀ ਸਾਡਾ ਗਰੁੱਪ ਆ ਜਿਹੜਾ, ਅਸੀਂ ਪਹਿਲਾ ਗਰੁੱਪ ਕਰਕੇ ਟ੍ਰਿਪ
ਹਾਂਜੀ ਹਾਂਜੀ।
18 ਕੁ ਜਾਣੇ ਅਸੀਂ, 18 19 ਜਣੇ,
ਕਰਕੇ ਆਏ ਆ, 12 ਜਣੇ।
ਠੀਕ, 12 ਜਣੇ ਭਾਜੀ ਇੱਕੇ ਪਿੰਡ ਦੇ?
ਇੱਕੋ ਪਿੰਡ।
ਹਾਂਜੀ, ਇੱਕੇ ਪਿੰਡ।
ਬਹੁਤ ਵੱਡੀ ਗੱਲ ਆ ਭਾਜੀ।
ਤੇ ਅਸੀਂ ਕਰਕੇ ਆਏ ਆ ਆਪਣਾ ਆਪਣੇ ਕਸੌਲੀ। ਉਹ ਚਲੋ ਸਾਨੂੰ ਹੈਗਾ ਉਹ 100 ਕਿਲੋਮੀਟਰ ਇੱਕ ਸਾਈਡ ਕਹਿ ਸਕਦੇ ਹਾਂ ਹਨਾ।
ਕਸੌਲੀ ਸੀ। ਵਾਧੂ ਆ ਭਾਜੀ।
ਤੇ ਚਲੋ ਉਹ ਅਸੀਂ ਸਟਾਰਟ ਕੀਤਾ, ਅਸੀਂ ਇੱਥੋਂ ਹੀ ਕਰਿਆ ਸੀਗਾ। ਇਹ ਬਜ਼ੁਰਗ ਨੇ ਹਨਾ, ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਨੇ, ਗਾਲਾਂ ਵੀ ਕੱਢਦੇ ਨੇ ਵੀ ਕਰ ਲਓ ਕੁਛ, ਵਿਹਲੇ ਫਿਰਦੇ ਹੋ।
ਮੈਂ ਕਿਹਾ ਜੀ, ਜਿੱਦਾਂ ਸਿਆਣਿਆਂ ਨੇ ਕਿਹਾ, ਬਜ਼ੁਰਗਾਂ ਦੀਆਂ ਗਾਲਾਂ ਘੇ ਦੀਆਂ ਨਾਲਾਂ, ਨਾਲੇ ਸਿਆਣਿਆਂ ਦਾ ਤਜਰਬਾ ਹੁੰਦਾ ਆ।
ਉਹ ਅਸੀਂ ਕਿਹਾ ਨਹੀਂ, ਜੇ ਆਮ ਗੱਡੀਆਂ 'ਚ ਜਾਂਦੇ ਆ, ਗੱਡੀਆਂ ਤੋਂ ਇਲਾਵਾ ਅਸੀਂ ਕਿਹਾ ਵੀ ਸਾਈਕਲਾਂ ਤੇ ਅਸੀਂ ਵੀ ਹੁਣ ਸਾਈਕਲਾਂ
ਹਾਂ, ਸਾਈਕਲਾਂ ਤੇ ਜਾ ਜੀ, ਬੜਾ ਵਧੀਆ ਲੱਗਿਆ ਯਾਰ ਬਹੁਤ।
ਨਹੀਂ ਨਹੀਂ, ਬੈਸਟ ਆ ਭਾਜੀ, ਆਨੰਦ ਆ ਪੂਰਾ। ਆਹ ਤਾਂ ਹੁਣ ਥੋੜੀ ਜਿਹੀ ਗਰਮੀ ਕਰਕੇ ਚਲੋ ਬੰਦਾ ਹੁੰਦਾ ਆ ਥੋੜਾ ਜਿਹਾ ਬੋਡੀ ਡੀਹਾਈਡਰੇਟ ਹੋਣ ਦਾ ਡਰ ਰਹਿੰਦਾ, ਨਹੀਂ ਤਾਂ ਸਿਆਲਾਂ ਨੂੰ ਤਾਂ ਨਜ਼ਾਰਾ ਹੀ ਬਹੁਤ ਆ ਭਾਜੀ।
ਹਾਂਜੀ, ਤੇ ਬਾਕੀ ਜਿਹੜਾ ਸਾਨੂੰ ਮੇਨ ਮੈਨੂੰ ਲੱਗਿਆ, ਤੁਹਾਨੂੰ ਅਸੀਂ ਤਾਂ ਰੋਕਿਆ ਵੀ ਤੁਸੀਂ ਸੋਲੋ ਹੋ, ਇਕੱਲੇ ਹੋ। ਚਲੋ ਤੁਹਾਡੇ ਨਾਲ ਗੱਲ ਕਰਕੇ, ਜਿਵੇਂ ਬਾਈ ਉਹਨਾਂ ਬਾਰੇ ਸਾਡੇ ਚਲੋ ਨੇੜੇ ਹੀ ਨੇ, ਸਾਨੂੰ ਪਤਾ ਨਹੀਂ ਸੀਗਾ।
ਠੀਕ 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 ਭਾਈ, ਬਡਵਾਲੀ ਤੋਂ ਆਪਣੇ ਆ ਗਗਨਦੀਪ ਭਾਜੀ।
ਤੁਹਾਡੇ ਨਾਲ ਗੱਲ ਕਰਕੇ, ਹਾਂ, ਤੇ ਉਹ ਸਾਨੂੰ ਨਹੀਂ ਸੀ ਪਤਾ।
ਇੱਕ ਉਹ ਭਾਜੀ ਹੁਣੀ ਚੈਨਲ ਨਹੀਂ ਬਣਾਇਆ ਨਾ, ਜਿਹੜੀ ਗੱਲ ਆ।
ਬਸ ਫਿਰ ਇਹ ਵੀ ਚੀਜ਼ ਦਾ ਫਰਕ ਆ।
ਹਾਂ, ਉਹ ਬਾ ਆਨੰਦ ਮਾਣਦੇ, ਉਹ ਕਹਿੰਦਾ ਯਾਰ ਕਿੱਥੇ ਮੱਥਾ ਮਾਰਨਾ ਕਹਿੰਦਾ।
ਸਹੀ ਆ, ਸਹੀ ਆ।
ਸਾਨੂੰ ਤਾਂ ਸਪੋਰਟ ਬਾਹਰਲੇ ਬੰਦੇ ਬਹੁਤ ਕਰਦੇ ਨੇ।
ਸਾਨੂੰ ਜਿਹੜੇ ਸਾਡੇ ਚਲੋ ਪਿੰਡ ਦੇ ਮੁੰਡੇ ਨੇ, ਮਿੱਤਰ ਸੱਜਣ ਗਏ ਹੋਏ,
ਇੱਕ ਬੰਦਾ
ਹਾਂਜੀ ਹਾਂਜੀ
ਉਹ ਬਹੁਤ ਜ਼ੋਰ ਮਾਰਦੇ ਵੀ ਕਰੋ ਹਨਾ। ਚਲੋ ਹੁੰਦਾ ਹਰ ਇੱਕ ਨੂੰ ਵੀ, ਚਲੋ ਬੰਦੇ ਜਿਹੜੇ ਮੁੰਡੇ ਹੈਗੇ ਨੇ ਅੱਜ ਕੱਲ੍ਹ ਆਪਣੇ ਪਿੰਡਾਂ 'ਚ ਗਏ ਨੇ।
ਭਾਜੀ, ਇਦਾਂ ਵੀ ਕੋਈ ਕੋਈ ਕਰਦਾ ਨਾ, ਜੇ ਇਦਾਂ ਉਹ ਕਰਦੇ ਆ, ਮੈਂ ਤਾਂ ਕਹਿੰਦਾ ਬਹੁਤ ਵੱਡੀ ਮਾਣ ਵਾਲੀ ਗੱਲ ਆ।
ਹਾਂ,
ਬਾਈ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ ਮਾਲਕ।
ਜ਼ਿੰਦਗੀ ਦਾ ਅੱਡ ਤਜਰਬਾ ਆਉਂਦਾ ਬਾਹਰ ਜਾ ਕੇ, ਯਾਨੀ ਕਿ ਸਾਈਕਲ ਤੇ ਦੁਨੀਆ ਤਾਂ ਗੱਡੀਆਂ 'ਚ ਘੁੰਮਣ ਨੂੰ ਅੱਡ ਆ, ਸਾਈਕਲਾਂ ਤੇ ਦੁਨੀਆ ਦੇਖਣ ਨੂੰ ਅੱਡ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਸਾਤੋਂ।
ਚਲੋ ਤੁਸੀਂ ਤਾਂ ਬਹੁਤ, ਚਲੋ ਵੀਡੀਓ ਤੁਹਾਡੀ ਲੰਬੀ ਹੋ ਰਹੀ ਆ।
ਹਾਂ ਭਾਈ ਇਹ ਠੀਕ ਹੈ, ਪਹਿਲਾਂ ਫਤਿਹ ਬੁਲਾ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਚਲੋ ਵਾਹਿ ਖਾਲਸਾ ਵਾਹਿ।
ਲਓ ਜੀ, ਇੱਧਰ ਨੂੰ ਰਹਿ ਜਾਂਦਾ ਖਮਾਣੋ। ਖਮਾਣੋ ਯਾਨੀ ਆਪਾਂ ਪਹੁੰਚ ਗਏ ਆ, ਪੁਲ ਦੇ ਥੱਲੇ ਖੜ ਗਏ ਆ ਕੇ। ਉੱਥੇ ਬਾਈਆਂ ਨਾਲ ਗੱਲਾਂ ਬਾਤਾਂ ਮਾਰ ਕੇ, ਤੇ ਇੱਧਰ ਆਪਣਾ ਤੂਫਾਨ ਆ, ਤੇ ਇੱਧਰ ਮਾਤਾ ਜੂਸ ਦੀ ਰੇਹੜੀ ਲਾਈ ਬੈਠੀ, ਤੇ ਮੈਂ ਕਿਹਾ ਮਾਤਾ ਕੋਲੋਂ ਜੂਸ ਪੀਂਦੇ। ਹੋਰ ਮਾਤਾ ਕਿੱਦਾਂ? ਮੈਂ ਕਿਹਾ ਵੀਡੀਓ ਬਣਾ ਲੈ ਤੁਹਾਡੀ। ਹਾਂ, ਤੇ ਮਾਤਾ ਲੂਣ ਥੋੜ੍ਹਾ ਜ਼ਿਆਦਾ ਪਾ ਦਿਓ ਤੇ ਮਿੱਠਾ ਥੋੜ੍ਹਾ ਘੱਟ ਪਾ ਦਿਓ। ਤੇ ਜੂਸ ਪੀ ਕੇ ਫਿਰ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸ਼ਹਿਰ ਜੀ ਖਮਾਣੋ। ਆ ਸਾਹਮਣੇ ਰੋਡ ਚੱਲ ਜਾਂਦਾ ਚਮਕੌਰ ਸਾਹਿਬ ਨੂੰ, ਤੇ ਆਪਾਂ ਪੁਲ ਦੇ ਥੱਲੇ ਥੱਲੇ ਹੀ ਜਾਣਾ ਸਿੱਧੇ। ਨਿਕਲਦਾ ਪੁਲ ਦੇ ਉੱਪਰ ਉੱਪਰ ਦੀ ਲਾ ਤੇ ਸ਼ਹਿਰ ਦੇ ਬਾਹਰ ਬਾਹਰ ਦੀ ਨਿਕਲ ਹੋ ਜਾਂਦਾ, ਪਰ ਆਪਾਂ ਜੂਸ ਪੀਣਾ ਸੀਗਾ, ਇਸ ਕਰਕੇ ਥੱਲੇ ਦੀ ਹੋ ਗਏ ਹੈਗੇ ਪੁਲ ਦੇ।
ਲਓ ਸੰਗਤ ਜੀ, ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆ ਜੀ ਆਪਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਮੋਰਿੰਡਾ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ। ਤੇ ਕਰੋ ਸੰਗਤ ਜੀ ਦਰਸ਼ਨ ਵੇ ਗੁਰੂ ਘਰ ਸ਼ਹੀਦ ਗੰਜ ਸਾਹਿਬ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਮੋਰਿੰਡਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਮੋਰਿੰਡਾ, ਜ਼ਿਲ੍ਹਾ ਰੋਪੜ, ਪੰਜਾਬ। ਸੰਗਤ ਜੀ, ਆਓ ਜੀ ਜਾਣਕਾਰੀ ਸਾਂਝੀ ਕਰਦੇ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਇਤਿਹਾਸ ਬਾਰੇ। ਸੰਗਤ ਜੀ, ਸੰਨ 1704 ਈਸਵੀ ਨੂੰ ਪੋਹ ਦੇ ਮਹੀਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੁਗਲ ਫੌਜਾਂ ਵੱਲੋਂ ਕੁਰਾਨ ਦੀਆਂ ਸੌਹਾਂ ਖਾ ਕੇ ਸੰਧੀ ਕੀਤੀ ਗਈ ਕਿ ਤੁਸੀਂ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰਕੇ ਚਲੇ ਜਾਓ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰਕੇ ਸਰਸਾ ਨਦੀ ਦੇ ਕੰਢੇ ਪਹੁੰਚ ਕੇ ਸਿੰਘਾਂ ਸਮੇਤ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਜਾਪ ਅਤੇ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸਨ ਤਾਂ ਮੁਗਲ ਫੌਜਾਂ ਨੇ ਅਚਾਨਕ ਹਮਲਾ ਕਰ ਦਿੱਤਾ। ਗੁਰੂ ਜੀ ਦੇ ਸਿੰਘ ਅਤੇ ਸਾਹਿਬਜ਼ਾਦੇ ਬਹਾਦਰੀ ਨਾਲ ਮੁਗਲਾਂ ਦਾ ਟਾਕਰਾ ਕਰਦੇ ਹੋਏ ਸਰਸਾ ਨਦੀ, ਜੋ ਕਿ ਸਮੁੰਦਰ ਦੀਆਂ ਛੱਲਾਂ ਵਾਂਗ ਠਾਠਾਂ ਮਾਰ ਰਹੀ ਸੀ, ਪਾਰ ਕਰ ਗਏ। ਕੁਝ ਸਿੰਘ ਮੁਗਲ ਫੌਜਾਂ ਦਾ ਬਹਾਦਰੀ ਨਾਲ ਟਾਕਰਾ ਕਰਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ। ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਬਾਕੀ ਸਿੰਘਾਂ ਅਤੇ ਗੁਰੂ ਜੀ ਨਾਲੋਂ ਵਿਛੜ ਗਏ। ਗੁਰੂ ਸਾਹਿਬ ਜੀ ਦੇ ਦਰਬਾਰ ਦਾ ਹੀ ਇੱਕ ਸ਼ਰਧਾਲੂ ਗੰਗੂ ਬ੍ਰਾਹਮਣ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਨਾਲ ਆਪਣੇ ਪਿੰਡ ਖੇੜੀ, ਜੋ ਕਿ ਅੱਜ ਕੱਲ੍ਹ ਸਹੇੜੀ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਵਿਖੇ ਲੈ ਆਇਆ। ਪਿੰਡ ਸਹੇੜੀ ਦੇ ਪੂਰਬ ਵੱਲ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਐਮ.ਏ. ਸਾਹਿਬ ਸਥਿਤ ਹੈ, ਵਿਖੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਸਾਧੂ ਮਹਾਂਪੁਰਸ਼ ਦੀ ਝੁੱਗੀ ਵਿੱਚ ਬਿਠਾ ਕੇ ਆਪ ਗੰਗੂ ਬ੍ਰਾਹਮਣ ਪਿੰਡ ਦਾ ਦਿਨ ਢਲਦੇ ਸਮੇਂ ਜਾਇਜ਼ਾ ਲੈਣ ਤੁਰ ਪਿਆ। ਸੰਗਤ ਜੀ, ਪਿੰਡ ਵਿਖੇ ਆਪਣੇ ਘਰ ਸਭ ਕੁਝ ਠੀਕ ਠਾਕ ਦੇਖ ਕੇ ਗੰਗੂ ਬ੍ਰਾਹਮਣ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਹਨੇਰੀ ਬੋਲੀ ਰਾਤ ਜੰਗਲ ਵਿੱਚੋਂ ਜਾਨਵਰਾਂ ਦੇ ਖੌਫ ਹੇਠ ਆਪਣੇ ਘਰ ਸਹੇੜੀ ਲੈ ਗਿਆ। ਗੰਗੂ ਬ੍ਰਾਹਮਣ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਕਮਰੇ ਵਿੱਚ ਆਰਾਮ ਕਰਨ ਲਈ ਬਿਸਤਰ ਲਗਾ ਦਿੱਤਾ। ਸੰਗਤ ਜੀ, ਮਾਤਾ ਜੀ ਨੇ ਇੱਕ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ, ਇੱਕ ਪਾਸੇ ਬਾਬਾ ਫਤਿਹ ਸਿੰਘ ਜੀ ਨੂੰ ਬਾਹਾਂ ਨਾਲ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ। ਥੋੜ੍ਹੀ ਦੇਰ ਬਾਅਦ ਹੀ ਗੰਗੂ ਬ੍ਰਾਹਮਣ ਮਾਤਾ ਜੀ ਪਾਸ ਚਾਂਦੀ ਦੀਆਂ ਮੋਹਰਾਂ ਅਤੇ ਸਿੱਕੇ ਦੇਖ ਕੇ ਗੰਗੂ ਬ੍ਰਾਹਮਣ ਦੀ ਨੀਅਤ ਵਿਗੜ ਗਈ ਅਤੇ ਪੈਰ ਮਲਦਾ ਗੰਗੂ ਮੋਹਰਾਂ ਚੋਰੀ ਕਰਨ ਦੀ ਮਨਸਾ ਨਾਲ ਮਾਤਾ ਜੀ ਦੇ ਮੰਜੇ ਹੇਠ ਪਈਆਂ ਮੋਹਰਾਂ ਨੂੰ ਚੁੱਕਣ ਲੱਗਾ ਤਾਂ ਮਾਤਾ ਜੀ ਨੂੰ ਪਤਾ ਲੱਗਣ ਤੇ ਗੰਗੂ ਬ੍ਰਾਹਮਣ ਚੋਰੀ ਕਰਨ ਆਇਆ ਹੈ ਅਤੇ ਮਾਤਾ ਜੀ ਦੇ ਵਾਰ-ਵਾਰ ਸਮਝਾਉਣ ਉਪਰੰਤ ਗੰਗੂ ਬ੍ਰਾਹਮਣ ਨਾ ਸਮਝਿਆ ਅਤੇ ਰੌਲਾ ਪਾਉਂਦਾ ਹੋਇਆ ਮੋਰਿੰਡੇ ਦੇ ਕੋਤਵਾਲ ਜਾਨੀ ਖਾਂ ਮਾਨੀ ਖਾਂ ਕੋਲ ਪਹੁੰਚ ਗਿਆ ਅਤੇ ਆਪਣੇ ਘਰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਲੁਕੇ ਹੋਣ ਦਾ ਪਤਾ ਦੱਸ ਦਿੱਤਾ। ਸੰਗਤ ਜੀ, ਗੰਗੂ ਬ੍ਰਾਹਮਣ ਨੇ ਮਾਤਾ ਜੀ ਅਤੇ ਗੁਰੂ ਜੀ ਦੇ ਲਾਲਾਂ ਨੂੰ ਮੋਰਿੰਡਾ ਦੇ ਕੋਤਵਾਲ ਮੁਗਲ ਹਾਕਮ ਪਾਸ ਫੜਵਾ ਦਿੱਤਾ। ਉਪਰੰਤ ਮਾਤਾ ਜੀ ਅਤੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਕੋਤਵਾਲੀ ਵਿੱਚ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਕੋਤਵਾਲੀ ਸਾਹਿਬ ਸਥਿਤ ਹੈ, ਰੱਖਿਆ ਗਿਆ। ਸੰਗਤ ਜੀ, ਉਸ ਤੋਂ ਉਪਰੰਤ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਅਗਲੇ ਦਿਨ ਸਰਹੰਦ ਦੇ ਮੁਗਲ ਹਾਕਮਾਂ ਅੱਗੇ ਪੇਸ਼ ਕਰਨ ਲਈ ਹੁਕਮ ਸੁਣਾ ਦਿੱਤਾ। ਤਾਂ ਕੋਤਵਾਲੀ ਸਾਹਿਬ ਤੋਂ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਪੈਦਲ ਤੋਰ ਕੇ ਇਸ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਲਿਆਂਦਾ ਗਿਆ। ਥੋੜ੍ਹਾ ਸਮਾਂ ਵਿਸ਼ਰਾਮ ਕਰਨ ਉਪਰੰਤ ਇਸ ਸਥਾਨ ਤੇ ਖੂਹ ਤੋਂ ਜਲ ਛਕਣ ਉਪਰੰਤ ਰਥ ਉੱਪਰ ਬਿਠਾ ਕੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਵਜੀਦ ਖਾਂ ਪਾਸ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੈ, ਵਿਖੇ ਲੈ ਜਾਇਆ ਗਿਆ। ਸੰਗਤ ਜੀ, ਨੋਟ ਕਰਿਓ ਜੀ, ਇਸ ਸਥਾਨ ਤੋਂ ਜਦੋਂ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸੂਬਾ ਸਰਹੰਦ ਪਾਸ ਲੈ ਕੇ ਜਾਇਆ ਗਿਆ, ਤਾਂ ਉਸ ਤੋਂ ਪਹਿਲਾਂ ਇਸੇ ਹੀ ਸਥਾਨ ਵਿਖੇ ਰਥ ਦਾ ਪਹੀਆ ਖਰਾਬ ਹੋਣ ਜਾਣ ਕਾਰਨ ਇੱਥੋਂ ਦੇ ਹੀ ਇੱਕ ਮਿਸਤਰੀ ਵੱਲੋਂ ਉਸ ਸਮੇਂ ਉਸ ਰਥ ਦੇ ਪਹੀਏ ਨੂੰ ਠੀਕ ਕੀਤਾ ਗਿਆ ਸੀ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਮੋਰਿੰਡਾ, ਜ਼ਿਲ੍ਹਾ ਰੋਪੜ, ਸੂਬਾ ਪੰਜਾਬ। ਸੰਗਤ ਜੀ, ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਸਮੇਂ ਜੇ ਕੋਈ ਗਲਤੀ ਹੋਈ ਹੋਵੇ ਦਾਸ ਕੋਲੋਂ, ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ। ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਮੋਰਿੰਡੇ ਟਾਈਮ ਨਾਲ, ਜਾਣੀ ਕਿ 5:30, ਤੇ ਦਰਸ਼ਨ ਕੀਤੇ ਗੁਰੂ ਘਰ। ਤੇ ਗਗਨਦੀਪ ਬਾਈ ਨੂੰ ਆਪਾਂ ਤਾਂ ਕਿਹਾ ਸੀ ਰੁਕ ਲੈਨੇ ਭਾਜੀ ਇੱਥੇ ਹੀ। ਭਾਜੀ ਕਹਿੰਦਾ ਨਹੀਂ, ਕੱਢਣਾ ਸਫ਼ਰ, ਕਹਿੰਦਾ ਤੂੰ ਘੰਟਾ ਰੈਸਟ ਕਰ, ਭਾਵੇਂ 7 ਵਜੇ ਤੱਕ ਰੈਸਟ ਕਰ, ਤੇ ਮੀਂਹ ਦਾ ਆਨੰਦ ਮਾਣੋ ਜਦ ਤੇ ਆਪਾਂ ਜਾਣਕਾਰੀ ਸਾਂਝੀ ਕਰ ਦਿੰਦੇ। ਤੇ ਫਿਰ ਉੱਥੇ ਘੰਟਾ ਕੁ ਰੈਸਟ ਕੀਤੀ, 7:30 ਤੁਰੇ ਸੀ ਉੱਥੋਂ ਤੇ 8:30 ਹੋ ਗਏ ਆ। ਘੰਟੇ 'ਚ ਕੱਢ ਦਿੱਤਾ ਆਪਾਂ 24-25 ਕਿਲੋਮੀਟਰ। ਤੇ ਇਸ ਟਾਈਮ ਆਪਾਂ ਚੰਡੀਗੜ੍ਹ ਖੜ੍ਹੇ ਆ। ਕਹਿਣਾ ਗਗਨਦੀਪ ਬਾਈ ਨਾਲ ਮਿਲਿਆ ਨਹੀਂ।
ਆਪਣੇ
ਆ ਇੱਧਰ ਗਗਨਦੀਪ ਭਾਜੀ।
ਲੇਹ ਲਦਾਖ ਜਾ ਕੇ ਆਇਆ ਮੈਂ 5000 ਕਿਲੋਮੀਟਰ।
ਤੇ ਭਾਜੀ ਗੱਲ ਕਰਦਾ, ਗੱਲ ਕਰ ਲੈਂਦਾ ਉਹ, ਬਾਕੀ ਫੇਰ ਮਿਲਾਉਂਦੇ ਤੁਹਾਨੂੰ।
ਪਟਨਾ ਸਾਹਿਬ।
ਰਾਤ ਦਾ ਮਾਹੌਲ, ਲੇਕ ਚੰਡੀਗੜ੍ਹ ਵਾਲੀ, ਕੀ ਕਹਿੰਦੇ ਇਹਨੂੰ, ਸੁਖਨਾ ਲੇਕ ਕਹਿੰਦੇ ਆ, ਕਿਹੜੀ ਕਹਿੰਦੇ ਆ, ਦੱਸ ਦਿਓ। ਤੇ ਸਾਰੇ ਬੈਠੇ ਆ, ਜੋੜੇ ਬੈਠੇ ਆ। ਕਿ ਕੈਮਰਾ ਨਹੀਂ ਆਪਾਂ ਮਾਰਨਾ ਕਿਸੇ ਤੇ ਵੀ, ਆਪਾਂ ਨੂੰ ਇਹ ਕੰਮ ਪਸੰਦ ਨਹੀਂ ਹੈਗੇ। ਆਪ ਹੀ ਆਨੰਦ ਲੈਂਦੇ ਆ, ਉੱਦਾਂ ਤੁਹਾਨੂੰ ਮੋਟਾ ਮੋਟਾ ਝਾਕਾ ਦਿਖਾਉਂਦੇ ਆ। ਗਗਨਦੀਪ ਬਾਈ ਨੇ ਸਾਰਾ ਚੰਡੀਗੜ੍ਹ ਹੀ ਘੁਮਾ ਤਾ ਆਪਣੇ। ਘੱਟੋ ਘੱਟ 1.5 ਘੰਟਾ 2 ਘੰਟੇ ਹੋ ਗਿਆ। ਬਾਈ ਕਹਿੰਦਾ ਹਨੇਰਾ ਤਾਂ ਹੋਇਆ ਹੀ ਆ, ਚੰਡੀਗੜ੍ਹ ਘੁੰਮਦੇ ਆ। ਵੱਖਰਾ ਹੀ ਆਨੰਦ ਆ ਯਾਰ ਰਾਤ ਨੂੰ ਚੰਡੀਗੜ੍ਹ ਦਾ ਘੁੰਮਣ ਦਾ। ਤੇ ਬਾਕੀ ਹਵਾ ਬਾਹਲੀ ਠੰਡੀ ਚੱਲਦੀ ਆ, ਮੀਂਹ ਪੈਣ ਦੇ ਨਾਲ ਵਧੀਆ ਹੋ ਗਿਆ, ਨਹੀਂ ਤਾਂ ਸਵੇਰ ਦੇ ਪਿੱਤਲੇ ਜਿਹੇ ਪਏ ਸੀਗੇ। ਹੈ ਕਿ ਨਹੀਂ ਆਨੰਦ? ਕੈਮਰੇ ਪਤਾ ਨਹੀਂ ਤੁਹਾਨੂੰ ਆਉਂਦਾ ਹੋਣਾ ਕਿ ਨਹੀਂ ਆਉਂਦਾ ਹੋਣਾ, ਪਰ ਆਪਾਂ ਨੂੰ ਪੂਰਾ ਆ ਰਿਹਾ ਆ। ਤੁਹਾਨੂੰ ਕੁਛ ਨਹੀਂ ਦੀਂਹਦਾ ਹੋਣਾ ਪਰ ਕੈਮਰੇ 'ਚ। ਲੇਕ ਦੇ ਨਜ਼ਾਰੇ। ਇਹ ਕਿੱਦਾਂ ਰਾਜ ਬਰਾੜ ਕਹਿੰਦਾ ਹੁੰਦਾ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ, ਆਹ ਲੱਕ ਦੇ ਹੁਲਾਰਿਆਂ ਨੇ ਪੱਟਿਆ। ਬਾਹਲਾ ਹੀ ਆਨੰਦ ਆ ਯਾਰ, ਇੱਥੇ ਆ ਕੇ ਤਾਂ ਇਕੱਲਾ ਬੰਦਾ ਬਹਿ ਜਾਵੇ ਤੇ ਨਜ਼ਾਰੇ ਆ। ਭਾਈ ਬਾਹਲਾ ਹੀ ਸਵਾਦ ਆ ਕਿ ਨਹੀਂ, ਇਕੱਲਾ ਜਿਹਾ ਬੈਠਾ ਹੋਵੇ ਆ ਕੇ, ਹਵਾ ਆਣਾ ਆ।
ਲਓ ਜੀ, ਪੰਚਕੂਲਾ ਪਹੁੰਚ ਗਏ ਆਪਾਂ ਤੇ ਸਮਾਂ ਹੋ ਗਿਆ ਰਾਤ ਦੇ 10:30 ਵੱਜ ਗਏ ਆ। ਅੱਜ ਤਾਂ ਪੂਰਾ ਖੱਜਲ ਹੋਏ ਆ। ਸਵਾਦ ਵੀ ਆ, ਚਲੋ ਇਹ ਵੀ ਤਜਰਬਾ ਹੀ ਆ ਇੱਕ, ਸਿੱਖਣ ਨੂੰ ਹੀ ਮਿਲਦਾ ਕੁਛ। ਤੇ ਮੀਂਹ ਨੇ ਫੇਰ ਘੇਰ ਲਿਆ ਆ, ਮੀਂਹ ਪੈਂਦਾ ਪੂਰਾ, ਪਰ ਸਵੇਰ ਦੇ ਗਰਮੀ ਨਾਲ ਵੀ ਵਿਚਲੇ ਪਏ ਸੀਗੇ, ਵਧੀਆ ਹੋ ਗਿਆ। ਤੇ ਸਾਰੇ ਮੁਸਾਫਰ ਆਪਣੇ ਮੀਂਹ ਕਰਕੇ ਇੱਧਰ ਖੜ੍ਹੇ ਆ ਸਾਰੇ। ਲਓ ਜੀ, ਇੱਧਰ ਆਪਣਾ ਤੂਫਾਨ ਤੇ ਉੱਧਰ ਗਗਨਦੀਪ ਬਾਈ। ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਸੰਗਤ ਜੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ, ਜੋ ਕਿ ਸੂਬਾ ਹਰਿਆਣੇ ਦੇ ਵਿੱਚ ਪੈਂਦਾ ਆ, ਪੰਚਕੂਲਾ ਜ਼ਿਲ੍ਹਾ ਆ ਜੀ ਇਹਦਾ। ਬਾਕੀ ਸੰਗਤ ਜੀ, ਦਰਸ਼ਨ ਆਪਾਂ ਸਵੇਰ ਨੂੰ ਕਰਾਂਗੇ ਤੇ ਜਿੰਨਾ ਹੋ ਸਕਿਆ ਆਪ ਜੀ ਨੂੰ ਵੀਡੀਓ ਜਰੀਏ ਕਰਵਾਵਾਂਗੇ। ਤੇ ਇਸ ਟਾਈਮ ਬਾਹਰੋਂ ਹੀ ਹਾਜ਼ਰੀ ਲਵਾਓ ਗੁਰੂ ਚਰਨਾਂ 'ਚ। ਤੇ ਆ ਜਾਓ, ਪਹਿਲਾਂ ਰਹਿਣ ਦਾ ਪ੍ਰਬੰਧ ਦੇਖਦੇ ਹਾਂ ਕਿੱਦਾਂ ਜੀ। ਹਾਂਜੀ ਜੀ, ਕੀ ਹਾਲ ਜੀ ਸਾਰਿਆਂ ਦਾ? ਤੇ ਟਾਈਮ ਹੁਣ ਖਾਸਾ ਹੀ ਹੋ ਗਿਆ ਜੀ, 11:30, 11:45 ਦਾ ਟਾਈਮ ਹੋ ਗਿਆ। ਤੇ ਕਮਰੇ ਦਾ ਥੋੜ੍ਹਾ ਜਿਹਾ ਔਖਾ ਹੀ ਹੋ ਗਿਆ ਸੀਗਾ ਤੇ ਮਿਲਿਆ ਮੁਲਿਆ ਨਹੀਂ। ਤੇ ਹੁਣ ਆਪਾਂ ਬੈਗ ਲਾਹ ਕੇ ਇੱਧਰ ਰੱਖ ਲਏ ਆ, ਸਾਈਕਲ ਸਾਈਡ 'ਤੇ ਲਾ ਤੇ, ਤੇ ਇੱਧਰ ਆ ਪੰਪ ਦੇ ਕੋਲ ਆ ਦੋ ਗੱਦੇ ਲੈ ਆਂਦੇ ਆ, ਇੱਥੇ ਪੈ ਜਾਵਾਂਗੇ। ਤੇ ਸਾਈਕਲ ਆਪਣੇ ਉੱਧਰ ਆ, ਆਹ ਬੋਰਡਾਂ ਦੇ ਪਿੱਛੇ। ਤੇ ਰਾਤ ਕੱਟਦੇ ਆ, ਸਵੇਰ ਨੂੰ ਸਫ਼ਰ 'ਤੇ ਵਧਾਂਗੇ। ਬਾਕੀ ਜਿਹੜੇ ਗੁਰੂ ਘਰ ਦੇ ਦਰਸ਼ਨ ਆ, ਆਪਾਂ ਸਵੇਰ ਨੂੰ ਕਰਾਂਗੇ, ਗੁਰੂ ਚਰਨਾਂ 'ਚ ਹਾਜ਼ਰੀ ਸਵੇਰ ਨੂੰ ਲਵਾਵਾਂਗੇ। ਤੇ ਠੀਕ ਹੈ ਜੀ, ਥਕਾਵਟ ਬਹੁਤ ਜ਼ਿਆਦਾ ਹੋਈ ਓ ਆ ਤੇ ਆਰਾਮ ਕਰਦੇ ਆ, ਮਿਲਦੇ ਆ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ। ਸਾਰਿਆਂ ਨੂੰ, ਮਾਤਾਵਾਂ, ਬਜ਼ੁਰਗਾਂ, ਭੈਣ ਭਰਾਵਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ।